ਇਸ ਛੋਟੇ ਜਿਹੇ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਹਜ਼ਾਰਾਂ ਲੱਖਾਂ ਲੋਕਾਂ ਵੱਲੋਂ ਇਸ ਬੱਚੇ ਦੇ ਪਰਿਵਾਰ ਦੀ ਹੈਲਪ ਵੀ ਕਰੀ ਜਾ ਰਹੀ ਹੈ, ਕਿਉਂਕਿ ਜਦ ਇਸ ਛੋਟੇ ਜਿਹੇ ਬੱਚੇ ਦੇ ਟੀਚਰ ਨੇ ਇਸ ਨੂੰ ਪੁੱਛਿਆ ਕਿ ਤੂੰ ਕੀ ਖਾ ਕੇ ਆਇਆ, ਤਾਂ ਅੱਗੋਂ ਇਹ ਬੱਚਾ ਜਵਾਬ ਦਿੰਦਾ ਕਿ ਕੁਛ ਨਹੀਂ, ਸਾਡੇ ਘਰ ਆਟਾ ਹੀ ਨਹੀਂ ਸੀ। ਤੇ ਫਿਰ ਬੱਚੇ ਦੀ ਇਹ ਵੀਡੀਓ ਇਸ ਦੇ ਟੀਚਰ ਵੱਲੋਂ ਸੋਸ਼ਲ ਮੀਡੀਆ ਤੇ ਪਬਲਿਸ਼ ਕਰ ਦਿੱਤੀ ਜਾਂਦੀ ਹੈ ਤੇ ਕੁਛ ਹੀ ਪਲਾਂ ਦੇ ਵਿੱਚ ਇਹ ਅੱਗ ਦੀ ਤਰ੍ਹਾਂ ਵਾਇਰਲ ਵੀ ਹੋ ਜਾਂਦੀ ਹੈ। ਇਸ ਬੱਚੇ ਦੇ ਪਰਿਵਾਰ ਦੀ ਹੈਲਪ ਕਰੀ ਜਾਂਦੀ ਹੈ ਤੇ ਹੁਣ ਇਸ ਪਰਿਵਾਰ ਦੀ ਹੈਲਪ ਦੇ ਲਈ ਮੂਸੇਵਾਲਾ ਦੇ ਮਾਪੇ ਵੀ ਅੱਗੇ ਆਏ ਨੇ ਤੇ ਸਰਦਾਰ ਬਲਕੌਰ ਸਿੰਘ ਨੇ ਇਸ ਬੱਚੇ ਦੇ ਪਰਿਵਾਰ ਲਈ ਆਰਥਿਕ ਤੌਰ ਤੇ ਸਹਾਇਤਾ ਵੀ ਪੁੱਜਦੀ ਕੀਤੀ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਰਦਾਰ ਬਲਕੌਰ ਸਿੰਘ ਨੇ ਇਸ ਬੱਚੇ ਦੀ ਇਹ ਵਾਲੀ ਵੀਡੀਓ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵੀ ਸ਼ੇਅਰ ਕਰੀ ਹੈ ਤੇ ਸੋਸ਼ਲ ਮੀਡੀਆ ਰਾਹੀਂ ਇਸ ਪਰਿਵਾਰ ਦੀ ਬਹੁਤ ਹੀ ਜ਼ਿਆਦਾ ਹੈਲਪ ਵੀ ਹੋਈ ਹੈ, ਜੋ ਕਿ ਇਸ ਗੱਲ ਦਾ ਵੱਡਾ ਪ੍ਰੂਫ ਵੀ ਹੈ ਕਿ ਪੰਜਾਬੀਆਂ ਦੇ ਵਿੱਚ ਅੱਜ ਵੀ ਇਨਸਾਨੀਅਤ ਜਿਉਂਦੀ ਹੈ। ਹੁਣ ਸਿੱਧੂ ਪਰਿਵਾਰ ਵੱਲੋਂ ਇਸ ਪਰਿਵਾਰ ਦੀ ਹੈਲਪ ਦੇ ਲਈ ਵੱਡਾ ਉਪਰਾਲਾ ਕੀਤਾ ਗਿਆ ਹੈ ਤੇ ਜੇਕਰ ਤੁਸੀਂ ਵੀ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।